ਇੱਕ ਆਈਪੀਐਸ ਅਧਿਕਾਰੀ, ਏਡੀਜੀਪੀ ਦਾ ਰੈਂਕ ਹੋਵੇ ਇੱਕ ਤਰ੍ਹਾਂ ਦਾ, ਔਰ ਉਹ ਅਧਿਕਾਰੀ ਇੱਦਾਂ ਸੁਸਾਈਡ ਕਰ ਜੇ, ਆਪਣੇ ਆਪ 'ਚ ਬਹੁਤ ਵੱਡਾ ਮਾਮਲਾ ਹੈ। ਇੰਨੇ ਦਿਨਾਂ ਤੱਕ ਨਾ ਤਾਂ ਉਸ ਅਧਿਕਾਰੀ ਦਾ, ਉਸਦੀ ਲਾਸ਼ ਦਾ, ਦੇਹ ਦਾ ਪੋਸਟਮਾਰਟਮ ਹੋ ਸਕਿਆ ਤੇ ਨਾ ਹੀ ਪ੍ਰਸ਼ਾਸਨ ਤੇ ਪਰਿਵਾਰ ਦੇ ਵਿਚਕਾਰ ਇਹਨਾਂ ਮੁੱਦਿਆਂ ਦੇ ਉੱਤੇ ਸਹਿਮਤੀ ਬਣ ਚੁੱਕੀ ਹੈ। ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਮੁਲਕ ਦੇ ਅੰਦਰ ਆਮ ਸਧਾਰਨ ਪਰਿਵਾਰ ਦੀ ਕੀ ਹਾਲਤ ਹੁੰਦੀ ਹੋਏਗੀ। ਕਿੰਨੇ ਜਿਹੜੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਂ ਹੈ, ਕੁਝ ਹੋਰ ਲੋਕਾਂ ਦੇ ਨਾਂ ਹੈ, ਇਹਨਾਂ ਦੀ ਵਜ੍ਹਾ ਕਰਕੇ ਸਾਰਾ ਕੁਝ ਵਾਪਰਿਆ।
ਹਾਂਜੀ, ਬਿਲਕੁਲ। ਹੂੰ
ਸੁਣਵਾਈ ਤੱਕ ਨਾ ਹੋਵੇ, ਸੁਸਾਈਡ ਕਰ ਗਿਆ, ਕੀ ਕਾਰਨ ਸੀ, ਕਿਹੜੇ ਪਰਿਵਾਰ ਦੀ ਕਿੰਨਾ ਵਜ੍ਹਾ ਕਰਕੇ ਉਹ ਪੀੜਤ ਹੋਇਆ, ਤੇ ਸੁਸਾਈਡ ਨਹੀਂ ਕਰਨਾ ਕੋਈ ਸਧਾਰਨ ਗੱਲ ਨਹੀਂ। ਹਰ ਗੱਲ ਨੂੰ ਇਸ ਮੁਲਕ ਦੇ ਅੰਦਰ ਰਾਜਸੀ ਰੰਗਤ ਦਾ ਨਾਂ ਦੇ ਦਿੱਤਾ ਜਾਂਦਾ ਕਿਉਂਕਿ ਸੌਖਾ ਹੈ।
ਪੰਜਾਬ ਸਰਕਾਰ ਨੂੰ ਹਾਲੇ ਤੱਕ ਕੋਈ ਸਹੀ ਤਰੀਕੇ ਨਾਲ ਵਿੱਤੀ ਮਦਦ ਹੈ ਜਿਹੜੀ ਉਹ ਕੇਂਦਰ ਤੋਂ ਨਹੀਂ ਮਿਲ ਸਕੀ।
ਕੇਂਦਰ ਨੇ ਜਿਹੜਾ ਹੈਗਾ ਵੱਡੀਆਂ ਸੜਕਾਂ ਦੇ ਨਾਂ ਤੇ ਪੰਜਾਬ ਨੂੰ ਭੇਜਤਾ ਕਿ ਹੜ੍ਹਾਂ ਜਿਹੜੀਆਂ ਬਰਬਾਦ ਹੋ ਗਈਆਂ ਜਾਂ ਨੁਕਸਾਨ ਹੋਇਆ। ਇੰਨਾ ਸਮਾਂ ਨਿਕਲ ਗਿਆ, ਪਿੰਡਾਂ ਦੇ ਵਿੱਚ ਬੁਰਾ ਹਾਲ ਹੈ, ਸਾਰਾ ਸਿਸਟਮ ਤਬਾਹ ਹੋ ਗਿਆ, ਬਿਜਲੀ ਸਿਸਟਮ ਤਬਾਹ ਹੋ ਗਿਆ, ਯਾਨੀ ਪੰਜ ਲੱਖ ਏਕੜ ਤਾਂ ਫਸਲ ਹੀ ਬਰਬਾਦ ਹੋ ਗਈ। ਇਸ ਤਰ੍ਹਾਂ ਜਿਹੜਾ ਹੈਗਾ ਹਜ਼ਾਰਾਂ ਪਿੰਡਾਂ ਦੀ ਬਰਬਾਦੀ ਹੋ ਗਈ।
ਜ਼ਿਮਨੀ ਚੋਣ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਕੁਝ ਵੱਖਰੀ ਜਿਹੀ ਹੈ। ਵੱਖਰੀ ਇਸ ਕਰਕੇ ਹੈ, ਅਕਾਲੀਆਂ ਦਾ ਗੜ੍ਹ ਰਹਿ ਚੁੱਕਿਆ ਉਹ ਇਲਾਕਾ, ਇਸ ਲਈ aamadmiparty ਦੇ ਲਈ ਵੀ ਚੁਣੌਤੀ ਹੈ। ਹੂੰ
ਕਿਸ ਨੂੰ ਸਜ਼ਾ ਦੇਣੀ ਹੈ ਤੇ ਕਿਸ ਦੇ ਗਲ 'ਚ ਹਾਰ ਪਾਉਣਾ, ਪੰਜਾਬੀ ਬਹੁਤ ਚੰਗੀ ਤਰ੍ਹਾਂ ਜਾਣਦੇ ਆ। akalidal ਦੀ ਜਿਹੜੀ ਪੰਥਕ ਵੋਟ ਹੈ ਉਹੀ ਇਹਨੇ ਖੇਮਿਆਂ 'ਚ ਵੰਡੀ ਗਈ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨਵੇਂ akalidal ਦੀ ਅਗਵਾਈ ਕਰ ਰਹੇ ਆ, ਉਹਨਾਂ ਤਾਂ ਗੱਲ ਸਾਫ਼ ਹੀ ਕਰ ਦਿੱਤੀ ਕਿ ਭਾਈ ਅੰਮ੍ਰਿਤਪਾਲ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਉਹ ਹਮਾਇਤ ਕਰਨਗੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਹੈ ਜਿਹੜੀ ਉਹ ਕੁਝ ਭਖਦੇ ਮਸਲਿਆਂ ਦੇ ਉੱਪਰ ਕਰਾਂਗੇ। ਹਰਿਆਣਾ ਦੇ ਇੱਕ ਆਈਪੀਐਸ ਅਧਿਕਾਰੀ ਦੀ ਖੁਦਕੁਸ਼ੀ ਦਾ ਮਾਮਲਾ ਜਿਹੜਾ ਬਹੁਤ ਵੱਡਾ ਹੁੰਦਾ ਜਾ ਰਿਹਾ, ਸੁਰਖੀਆਂ ਦਾ ਹਿੱਸਾ ਬਣ ਚੁੱਕਿਆ ਹੈ ਇਸ ਮੌਕੇ। ਇਸ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਵਿਸ਼ੇਸ਼ ਟ੍ਰੇਨਾਂ ਚਲਾਉਣ ਦੀ ਅਪੀਲ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਪੰਜਾਬ ਨੇ ਜੋ ਹੜ੍ਹਾਂ ਨਾਲ ਸੰਬੰਧਿਤ ਨੁਕਸਾਨ ਹੋਇਆ ਸੀ ਉਸ ਦਾ ਇੱਕ ਪੂਰਾ ਲੇਖਾ ਜੋਖਾ ਬਣਾ ਕੇ ਸੈਂਟਰ ਗਵਰਨਮੈਂਟ ਨੂੰ ਸੌਂਪ ਦਿੱਤਾ। ਹੋਰ ਵੀ ਕਈ ਵਿਸ਼ੇ ਨੇ, ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤਾਂ ਮਿਹਰਬਾਨੀ, ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦਾ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਕਿ ਜਿਹੜੇ ਆਈਪੀਐਸ ਹਰਿਆਣੇ ਦੇ ਵਿੱਚ ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, ਉਸ ਮਾਮਲੇ ਦੇ ਵਿੱਚ ਹੁਣ ਇੱਕ ਐਸਪੀ ਨੇ ਨਰਿੰਦਰ ਬਿਜਾਰਨੀਆ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਉਹਨਾਂ ਦੀ ਬਾਡੀ ਦੇ ਪੋਸਟਮਾਰਟਮ ਨੂੰ ਲੈ ਕੇ ਵੀ ਬੜਾ ਹੱਲਾ ਗੁੱਲਾ ਜਿਹੜਾ ਹਸਪੀਟਲ ਦੇ ਬਾਹਰ ਮਚਿਆ। ਸੋ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿਆਸੀ ਪੱਖੋਂ ਰੰਗਿਆ ਗਿਆ ਮਸਲਾ ਹੈ ਜਾਂ ਕਿਸ ਤਰ੍ਹਾਂ ਦਾ ਮਸਲਾ ਹੈ?
ਦੇਖੋ, ਸਿਆਸੀ ਪੱਖੋਂ ਰੰਗੇ ਜਾਣ ਦੀ ਗੱਲ ਤਾਂ ਬਾਅਦ ਚ ਆਉਂਦੀ ਹੈ। ਸਵਾਲ ਇਹ ਹੈ ਕਿ ਜਿੱਡਾ ਵੱਡਾ ਇਹ ਮਾਮਲਾ ਹੈ, ਇੱਕ ਆਈਪੀਐਸ ਅਧਿਕਾਰੀ ਏਡੀਜੀਪੀ ਦਾ ਰੈਂਕ ਹੋਵੇ, ਇੱਕ ਤਰ੍ਹਾਂ ਦਾ ਡੀਜੀਪੀ ਦੇ ਬਰਾਬਰ ਦਾ ਹੀ ਰੈਂਕ ਹੁੰਦਾ ਹੈ, ਸਿਰਫ ਰੁਤਬੇ ਦਾ ਕਹਿਣ ਦਾ ਹੀ ਫਰਕ ਹੁੰਦਾ, ਔਰ ਇੰਨਾ ਉਹਨਾਂ ਦਾ ਤਜਰਬਾ ਹੋਵੇ ਔਰ ਉਹ ਅਧਿਕਾਰੀ ਇੱਦਾਂ ਸੁਸਾਈਡ ਕਰ ਜੇ, ਆਪਣੇ ਆਪ 'ਚ ਬਹੁਤ ਵੱਡਾ ਮਾਮਲਾ ਹੈ।
ਜੀ।
ਔਰ ਸੱਤ ਅਕਤੂਬਰ ਦਾ ਇਹ ਮੰਦਭਾਗਾ ਵਰਤਾਰਾ ਹੈ। ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਗਿਆਰਾਂ ਅਕਤੂਬਰ ਹੈ। ਇੰਨੇ ਦਿਨਾਂ ਤੱਕ ਨਾ ਤਾਂ ਉਸ ਅਧਿਕਾਰੀ ਦਾ, ਉਸਦੀ ਲਾਸ਼ ਦਾ, ਦੇਹ ਦਾ ਪੋਸਟਮਾਰਟਮ ਹੋ ਸਕਿਆ ਤੇ ਨਾ ਹੀ ਪ੍ਰਸ਼ਾਸਨ ਤੇ ਪਰਿਵਾਰ ਦੇ ਵਿਚਕਾਰ ਇਹਨਾਂ ਮੁੱਦਿਆਂ ਦੇ ਉੱਤੇ ਸਹਿਮਤੀ ਬਣ ਚੁੱਕੀ ਹੈ, ਕੋਈ ਸਹਿਮਤੀ ਨਹੀਂ ਬਣੀ। ਸਵਾਲ ਇਹ ਪੈਦਾ ਹੁੰਦਾ ਹੈ ਕਿ ਸੱਤ ਅਕਤੂਬਰ ਤੋਂ ਲੈ ਕੇ ਗਿਆਰਾਂ ਅਕਤੂਬਰ ਤੱਕ ਇੱਕ ਏਡੀਜੀਪੀ ਦੇ ਪੱਧਰ ਦਾ ਅਧਿਕਾਰੀ ਹੋਵੇ, ਆਈਪੀਐਸ ਅਧਿਕਾਰੀ ਹੋਵੇ ਔਰ ਉਹਦੀ ਬੀਵੀ ਵੀ ਆਈਏਐਸ ਹੋਵੇ, ਜੇ ਇਹ ਪਰਿਵਾਰ ਨਿਆਂ ਤੇ ਇਨਸਾਫ ਲਈ ਇੰਨੇ ਦਿਨਾਂ ਤੋਂ ਲੜਾਈ ਲੜ ਰਿਹਾ ਹੈ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਮੁਲਕ ਦੇ ਅੰਦਰ ਆਮ ਸਧਾਰਨ ਪਰਿਵਾਰ ਦੀ ਕੀ ਹਾਲਤ ਹੁੰਦੀ ਹੋਏਗੀ। ਮੈਨੂੰ ਇਹ ਲੱਗਦਾ ਹੈ ਕਿ ਇਹ ਤਾਂ ਕੌਮੀ ਪੱਧਰ ਦੀ ਇੱਕ ਵੱਡੀ ਮਿਸਾਲ ਹੈ ਜਿਹੜਾ ਮੁੱਦਾ ਬਣਿਆ। ਦੇਖੋ, ਰਾਜਸੀ ਰੰਗਤ ਹੈ ਨਹੀਂ ਹੈ ਉਹ ਵੱਖਰੇ ਮਾਮਲੇ, ਪੋਲੀਟੀਕਲ ਪਾਰਟੀਆਂ ਦੀਆਂ ਆਪਣੀਆਂ ਗੱਲਾਂ, ਪਰ ਆਪਾਂ ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ, ਉਸਦੀ ਬੀਵੀ ਆਈਏਐਸ ਅਧਿਕਾਰੀ ਅਮਨੀਤ, ਔਰ ਫਿਰ ਸਰਕਾਰ ਦਾ ਇੰਨਾ ਭਰੋਸਾ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਵਿਦੇਸ਼ੀ ਦੌਰੇ ਤੇ ਗਏ ਤਾਂ ਮੈਡਮ ਵੀ ਉਸ ਦੌਰੇ 'ਚ ਉਸ ਗਰੁੱਪ 'ਚ ਨਾਲ ਗਏ ਆ, ਪਿੱਛੋਂ ਮੰਦਭਾਗਾ ਵਰਤਾਰਾ ਵਾਪਰ ਗਿਆ।
ਜੀ। ਹੂੰ
ਹੁਣ ਉਹ ਪਰਿਵਾਰ ਕੀ ਕਹਿ ਰਿਹਾ? ਉਹ ਕਹਿੰਦਾ ਕਿ ਸਾਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ ਹੈ। ਇੱਕ ਸੁਸਾਈਡ ਨੋਟਸ ਨੋਟ ਮਿਲਿਆ, ਸੁਸਾਈਡ ਨੋਟ ਦੇ ਵਿੱਚ ਕਿੰਨੇ ਜਿਹੜੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਂ ਹੈ, ਕੁਝ ਹੋਰ ਲੋਕਾਂ ਦੇ ਨਾਂ ਹੈ ਜਿਨ੍ਹਾਂ ਦੀ ਵਜ੍ਹਾ ਕਰਕੇ ਸਾਰਾ ਕੁਝ ਵਾਪਰਿਆ।
ਜੀ। ਹਾਂਜੀ, ਬਿਲਕੁਲ। ਹੂੰ
ਹੁਣ ਉਹ ਕਹਿੰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਐਫ ਆਈ ਆਰ ਦਰਜ ਹੋ ਗਈ ਹੈ, ਨਾਂ ਵੀ ਆ ਗਏ ਹੈ, ਪਰ ਪਰਿਵਾਰ ਕਹਿ ਰਿਹਾ ਕਿ ਇਹਨਾਂ ਨੂੰ ਗ੍ਰਿਫਤਾਰ ਕਰੋ, ਇਹਨਾਂ ਤੇ ਕਾਰਵਾਈ ਹੋਵੇ। ਇੰਨੇ ਦਿਨ ਬੀਤ ਜਾਣ ਦੇ ਬਾਅਦ ਵੀ ਯਾਨੀ ਪੋਸਟਮਾਰਟਮ ਤੇ ਵੀ ਸਹਿਮਤੀ ਨਹੀਂ ਹੋ ਪਾ ਰਹੀ। ਅੱਜ ਜਦੋਂ ਕਿ ਪਰਿਵਾਰ ਸਹਿਮਤ ਹੋ ਰਿਹਾ ਸੀ ਤਾਂ ਜਿਹੜਾ ਆਈਪੀਐਸ ਅਧਿਕਾਰੀ ਆ ਉਹਦੀ ਡੈੱਡ ਬਾਡੀ ਪਈ ਸੀ ਸੈਕਟਰ ਸੋਲਾਂ, ਸੈਕਟਰ ਸੋਲਾਂ ਚੰਡੀਗੜ੍ਹ ਦਾ ਜਿਹੜਾ ਹਸਪਤਾਲ ਹੈ ਜਿੱਥੇ ਪੋਸਟਮਾਰਟਮ ਵਗੈਰਾ ਅਕਸਰ ਇੱਦਾਂ ਦੇ ਇਸ਼ੂਜ਼ ਨੂੰ ਲੈ ਕੇ ਹੁੰਦੇ ਆ, ਤੇ ਪਰਿਵਾਰ ਦੀ ਸਹਿਮਤੀ ਤੋਂ ਬਗੈਰ ਹੀ ਜਿਹੜੀ ਉਹ ਡੈੱਡ ਬਾਡੀ ਆ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ।
ਜੀ।
ਪਰਿਵਾਰ ਕਹਿੰਦਾ ਇਹ ਕੀ ਗੱਲ ਹੈ, ਕਿਉਂ ਇਸ ਤਰ੍ਹਾਂ ਹੋ ਰਿਹਾ ਹੈ? ਜਾਣੀ ਜੋ ਮੀਡੀਆ ਤੇ ਰਿਪੋਰਟਾਂ ਆਈਆਂ ਅਜੇ ਤੱਕ ਜਿਹੜਾ ਆਈਪੀਐਸ ਅਧਿਕਾਰੀ ਹੈ, ਏਡੀਜੀਪੀ ਜਿਹਦੀ ਜਿਹਦਾ ਸੁਸਾਈਡ ਹੋਇਆ, ਵਾਈ ਪੂਰਨ, ਉਹਦੇ ਸ਼ਕਲ ਨੂੰ, ਉਹਦੇ ਫੇਸ ਨੂੰ ਨਾ ਤਾਂ ਉਹਦੀ ਬੀਵੀ ਨੇ ਦੇਖਿਆ, ਨਾ ਉਹਦੇ ਬੱਚਿਆਂ ਨੇ ਦੇਖਿਆ।
ਹੂੰ ਜੀ,
ਜਾਣੀ ਕਿਹੋ ਜਿਹਾ ਵਰਤਾਰਾ ਹੈ ਕਿ ਇਸ ਪੱਧਰ ਦਾ ਅਧਿਕਾਰੀ ਹੋਵੇ, ਉਹਦੀ ਬੀਵੀ ਆਈਏਐਸ ਅਫਸਰ, ਜਾਣੀ ਇੰਨਾ ਵੱਡੇ ਪੱਧਰ ਦਾ ਪਰਿਵਾਰ ਹੋਵੇ ਤੇ ਉਹ ਪਰਿਵਾਰ ਆਪਣਾ ਜਿਹੜਾ ਮ੍ਰਿਤਕ ਜਿਹੜਾ ਘਰ ਦਾ ਪਰਿਵਾਰ ਦਾ ਮੈਂਬਰ ਹੈ ਉਹਦੀ ਸ਼ਕਲ ਦੇਹ ਤੱਕ ਨਾ ਦੇਖ ਸਕਦਾ ਹੋਵੇ, ਇਹ ਤੋਂ ਵੱਡਾ ਕੀ ਹੋ ਸਕਦਾ ਹੈ?
ਹੂੰ ਬਿਲਕੁਲ ਹੂੰ
ਫਿਰ ਇਸ ਮਾਮਲੇ ਨੂੰ ਲੈ ਕੇ ਸਵਾਲ ਉੱਠਣੇ ਸੁਭਾਵਿਕ ਹੈ।
ਜੀ ਬਿਲਕੁਲ
punjab ਦੇ ਵਿੱਚ aamadmiparty, ਉਹਨਾਂ ਨੇ ਬਹੁਤ ਵੱਡਾ ਸਵਾਲ ਉਠਾਇਆ। ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਜਿਹੜੀ ਭਾਜਪਾ ਹੈਗੀ ਹੈ, ਕੇਂਦਰ ਸਰਕਾਰ ਹੈਗੀ ਹੈ, ਉਹ ਦਲਿਤ ਪਰਿਵਾਰਾਂ ਨਾਲ ਬਹੁਤ ਵੱਡਾ ਵਿਤਕਰਾ ਤੇ ਅਨਿਆਂ ਕਰ ਰਹੀ ਹੈ। ਇਹਦੀ ਮਿਸਾਲ ਉਹ ਦੇ ਰਹੇ ਹਰਿਆਣਾ ਜੋ ਕੁਝ ਵਾਪਰ ਰਿਹਾ। ਕਹਿੰਦੇ ਕਿਉਂ ਇਸ ਤਰ੍ਹਾਂ ਦਾ ਵਰਤਾਰਾ ਵੀ ਸੁਣਵਾਈ ਤੱਕ ਨਾ ਹੋਵੇ, ਸੁਸਾਈਡ ਕਰ ਗਿਆ, ਕੀ ਕਾਰਨ ਸੀ, ਕਿਹੜੇ ਪਰਿਵਾਰ 'ਚ ਕਿੰਨਾ ਵਜ੍ਹਾ ਕਰਕੇ ਉਹ ਪੀੜਤ ਹੋਇਆ ਤੇ ਸੁਸਾਈਡ ਨਹੀਂ ਕਰਨਾ ਕੋਈ ਸਧਾਰਨ ਗੱਲ ਨਹੀਂ।
ਹੂੰ
ਇੱਕ ਐਡਾ ਵੱਡਾ ਅਹੁਦੇ ਦਾ ਅਧਿਕਾਰੀ ਹੋਵੇ ਜਿਹਨੇ ਪਤਾ ਨਹੀਂ ਕਿੱਦਾਂ ਦੇ ਕੇਸ ਇੱਦਾਂ ਦੇ ਸੁਲਝਾਏ ਹੋਣਗੇ, ਜ਼ਿੰਦਗੀ 'ਚ ਕਿੰਨੇ ਕੁ ਉਤਰਾਅ ਚੜ੍ਹਾਅ ਲੋਕਾਂ ਦੇ ਆਪਣੇ ਨਾਲ ਵਰਤਾਰੇ ਤੇ ਦੇਖੇ ਹੋਣਗੇ, ਤੇ ਉਹ ਸੁਸਾਈਡ ਕਰ ਜੇ ਆਪਣੇ ਆਪ 'ਚ ਹੀ ਬਹੁਤ ਵੱਡਾ ਸਵਾਲ ਹੈ।
ਜੀ
ਹਰਪਾਲ ਚੀਮਾ ਨੇ ਸਵਾਲ ਉਠਾਇਆ, ਮੁੱਖ ਮੰਤਰੀ bhagwantmann ਉਹਨਾਂ ਨੇ ਕਿਹਾ ਕਿ ਦੇਖੋ ਹਰਿਆਣਾ 'ਚ ਸਾਡੇ ਗੁਆਂਢ 'ਚ ਕੀ ਹੋ ਰਿਹਾ, ਕਿ ਦਲਿਤਾਂ ਨਾਲ ਕਿਸ ਕਦਰ ਵਿਤਕਰਾ ਹੋ ਰਿਹਾ, ਜਾਣੀ ਕੋਈ ਸੁਣਵਾਈ ਨਹੀਂ, ਧੱਕਾ ਹੋ ਰਿਹਾ।
ਹੂੰ
ਹੁਣ ਜਿਹੜੀ ਇਸ ਮੁਲਕ ਦੇ ਅੰਦਰ ਮਾਇਆਵਤੀ ਜਿਹੜੀ ਦਲਿਤ ਪਰਿਵਾਰਾਂ ਦੀ ਜਿਹੜੀ ਪਾਰਟੀ ਹੈ ਉਹਦੀ ਅਗਵਾਈ ਕਰਦੇ ਆ ਮਾਇਆਵਤੀ, ਉਹਨਾਂ ਨੇ ਵੀ ਕਿਹਾ ਕਿ ਕੇਂਦਰ ਸਰਕਾਰ ਤੇ ਸੁਪਰੀਮ ਕੋਰਟ ਨੂੰ ਇਸ ਮਾਮਲੇ ਦਾ ਨੋਟਿਸ ਲੈਣਾ ਬਣਦਾ ਹੈ ਕਿ ਕਿਉਂ ਇਸ ਤਰ੍ਹਾਂ ਵਾਪਰ ਰਿਹਾ। ਵਿਰੋਧੀ ਧਿਰ ਦੇ ਆਗੂਆਂ ਦੀ ਆਪਾਂ ਗੱਲ ਕਰ ਲਈਏ, ਜਿਹੜੇ ਪਾਰਲੀਮੈਂਟ 'ਚ ਬੈਠੇ ਹੈ, rahulgandhi ਵਿਰੋਧੀ ਧਿਰ ਦੇ ਆਗੂ ਹੈ, ਸੋਨੀਆ ਗਾਂਧੀ congress ਪਾਰਟੀ ਵਿਰੋਧੀ ਧਿਰ 'ਚ ਬੈਠੀ ਹੈ, ਵਿਰੋਧੀ ਅਗਵਾਈ ਕਰ ਰਿਹਾ ਹੈ, ਖੜਗੇ ਵਿਰੋਧੀ ਧਿਰ ਦੇ ਆਗੂ ਅਗਵਾਈ ਕਰ ਰਿਹਾ congress ਦੀ। ਇਹਨਾਂ ਸਾਰਿਆਂ ਵੱਲੋਂ ਵੀ ਲਗਾਤਾਰ ਇੱਕੋ ਸਵਾਲ ਉਠਾਇਆ ਜਾ ਰਿਹਾ ਕਿ ਆਖਿਰ ਕਿਉਂ ਇਸ ਪਰਿਵਾਰ ਦੇ ਨਾਲ ਅਜਿਹਾ ਵਰਤਾਰਾ, ਕਿਉਂ ਨਹੀਂ ਨਿਆਂ ਤੇ ਇਨਸਾਫ ਮਿਲ ਰਿਹਾ। ਹੁਣ ਪਰਿਵਾਰ ਪੋਲੀਟੀਕਲ ਦਾ ਗੱਲ ਤਾਂ ਹੋਵੇ ਨਾ, ਜੇ ਕੋਈ ਪੋਲੀਟੀਕਲ ਪਿਛੋਕੜ ਹੋਵੇ।
ਜੀ
ਹੁਣ ਰਾਜਸੀ ਦਾ ਰੰਗ ਤੇ ਇਸ ਤਰ੍ਹਾਂ ਹੁੰਦਾ ਕਿ ਹਰ ਗੱਲ ਨੂੰ ਇਸ ਮੁਲਕ ਦੇ ਅੰਦਰ ਰਾਜਸੀ ਰੰਗ ਦਾ ਨਾਂ ਦੇ ਦਿੱਤਾ ਜਾਂਦਾ ਕਿਉਂਕਿ ਸੌਖਾ ਹੈ।
ਹੂੰ
ਇਹ ਗੱਲ ਕਹਿ ਕੇ ਅੱਧਾ ਮਾਮਲਾ ਤਾਂ ਨਿਬੜ ਜਾਂਦਾ ਨਾ ਕਿ ਜੀ ਮਾਮਲਾ ਐਡਾ ਵੱਡਾ ਨਹੀਂ, ਇਹਦਾ ਰਾਜਸੀ ਤੌਰ ਤੇ ਫਾਇਦਾ ਉਠਾਇਆ ਜਾ ਰਿਹਾ। ਹੁਣ ਜਿਹੜੇ ਪਰਿਵਾਰ ਦਾ ਮੁਖੀਆ ਐਡਾ ਵੱਡਾ ਅਧਿਕਾਰੀ ਚਲਾ ਗਿਆ, ਸੁਸਾਈਡ ਕਰ ਗਿਆ, ਉਸ ਪਰਿਵਾਰ ਨੂੰ ਪੁੱਛੋ ਨਾ, ਉਹ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕਿਸੇ ਪਾਰਟੀ ਦੀ ਅਗਵਾਈ ਕਰਦੇ ਸੀ, ਸਾਰੀ ਉਮਰ ਲੰਬਾ ਸਮਾਂ ਉਸਨੇ ਸਰਕਾਰ ਦੀ ਸੇਵਾ ਕੀਤੀ ਔਰ ਦੋਨੇ ਮੀਆਂ ਬੀਵੀ ਹਰਿਆਣਾ ਦੀ ਸੇਵਾ ਕਰ ਰਹੇ ਹੈ।
ਜੀ ਬਿਲਕੁਲ ਜੀ ਹੂੰ
ਦੇਖੋ ਕਿਆ ਦੁਖਾਂਤ ਹੈ, ਉੱਚੇ ਅਹੁਦਿਆਂ ਦੇ ਹੁੰਦੇ ਹੋਏ ਦੋਨੇ ਅਧਿਕਾਰੀ ਹਰਿਆਣਾ ਦੀ ਸੇਵਾ ਕਰ ਰਹੇ ਹੈ ਤੇ ਉਹੀ ਪਰਿਵਾਰ ਨਿਆਂ ਤੇ ਇਨਸਾਫ ਲਈ ਬਿਲਕ ਰਿਹਾ, ਇਨਸਾਫ ਦੀ ਮੰਗ ਕਰ ਰਿਹਾ, ਇਨਸਾਫ ਨਾ ਮਿਲੇ ਫਿਰ ਇਹ ਸਵਾਲ ਤਾਂ ਉੱਠਣਾ ਸੁਭਾਵਿਕ ਹੀ ਹੈ ਕਿ ਦੇਸ਼ ਦੇ ਅੰਦਰ ਹੁੰਦੀ ਕਿਸੇ ਹੋਰ ਤਰ੍ਹਾਂ ਦੀ ਸਰਕਾਰ।
ਜੀ
ਵਿਰੋਧੀਆਂ ਵੱਲੋਂ ਹੁਣ ਗੱਲ ਕਰੀਏ ਤਾਂ ਆਪਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕੁਝ ਮਿੰਟ ਪਹਿਲਾਂ ਉਹ ਵੀ ਉਸ ਪਰਿਵਾਰ ਨੂੰ ਮਿਲਣ ਗਏ ਹੈ ਤੇ ਉਹ ਵੀ ਲਗਾਤਾਰ ਇਹੀ ਗੱਲ ਕਹੀ ਹੈ ਉਹਨਾਂ ਨੇ ਕਿ ਕਿਉਂ ਐਡੀ ਵੱਡੀ ਜਿਹੜੀ ਇੱਕ ਤਰ੍ਹਾਂ ਦੀ ਕਹਿੰਦੇ ਜਿਹੜਾ ਸੁਸਾਈਡ ਉਸ ਅਧਿਕਾਰੀ ਨੇ ਕੀਤਾ ਕੀਤਾ ਤੇ ਉਸ ਅਧਿਕਾਰੀ ਦੀ ਜਿਹੜੀ ਦੇਹ ਹੈ, ਲਾਸ਼ ਹੈ, ਉਹਨੂੰ ਕਿਸ ਤਰ੍ਹਾਂ ਰੋਲਿਆ ਜਾ ਰਿਹਾ, ਕਿਸ ਤਰ੍ਹਾਂ ਦੀ ਬੇਕਦਰੀ ਹੋ ਰਹੀ ਹੈ।
ਹੂੰ ਜੀ ਜੀ
ਸਿੱਧੇ ਤੌਰ ਤੇ ਜਾਣੀ ਇਹ ਮਾਮਲਾ ਅਧਿਕਾਰੀਆਂ ਦਾ ਨਹੀਂ, ਜੋ ਸਥਿਤੀ ਬਣ ਗਈ ਹੈ ਉਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਹਰਿਆਣਾ ਦੇ ਮੁੱਖ ਮੰਤਰੀ ਜਿਹੜਾ ਹੈਗਾ ਨਾਇਬ ਸੈਣੀ, ਜਿਹੜੇ ਵੱਡੀਆਂ ਦਲਿਤਾਂ ਦੀਆਂ ਪਿਛੜੇ ਵਰਗਾਂ ਦੀਆਂ ਗੱਲਾਂ ਕਰਦੇ ਆ, ਉਹ ਕਟਹਿਰੇ 'ਚ ਆਪ ਖੜੇ ਹੁੰਦੇ ਨਜ਼ਰ ਆ ਰਹੇ ਆ। ਕੀ ਜਿਹੜਾ ਇਹ ਪਰਿਵਾਰ ਆ ਉਸ ਨੂੰ ਇਨਸਾਫ ਮਿਲੇਗਾ? ਅੱਜ ਪੂਰੇ ਮੁਲਕ ਦੇ ਅੰਦਰ ਸਭ ਤੋਂ ਵੱਡਾ ਸਵਾਲ ਇਹ ਉੱਠਿਆ ਹੋਇਆ ਹੈ ਕਿ ਭਾਜਪਾ ਦੇ ਕੇਂਦਰ 'ਚ ਹੈ ਚਾਹੇ ਹਰਿਆਣਾ 'ਚ ਹੈ, ਜਿਹੜਾ ਪੀੜਤ ਪਰਿਵਾਰ ਹੈ, ਏਡੀਜੀਪੀ ਸੁਸਾਈਡ ਕਰ ਜੇ, ਉਹਦੀ ਬੀਵੀ ਜਿਹੜੀ ਆਈਏਐਸ ਉਹ ਗੁਹਾਰ ਲਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ ਹੈ।
ਜੀ ਜੀ
ਜਾਣੀ ਉਸ ਪਰਿਵਾਰ ਨੂੰ ਆਪਣੇ ਮ੍ਰਿਤਕ ਪਰਿਵਾਰ ਦੇ ਮੈਂਬਰ ਦਾ ਮੂੰਹ ਤੱਕ ਨਾ ਦੇਖਣ ਦਾ ਮੌਕਾ ਮਿਲੇ, ਇਹ ਤੋਂ ਜ਼ਿਆਦਾ ਵੱਡੀ ਕੀ ਹੋ ਸਕਦੀ ਹੈ?
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਗਲੇ ਮਹੀਨੇ ਨਵੰਬਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਸਿੱਖ ਵਸਦੇ ਨੇ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਸ਼ਤਾਬਦੀ ਦਿਹਾੜਾ ਹੈ ਉਹ ਮਨਾਇਆ ਜਾਣਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਤਾਂ ਅਜਿਹੇ 'ਚ ਪੰਜਾਬ ਸਰਕਾਰ ਦੇ ਵੱਲੋਂ ਵੀ ਤਿਆਰੀਆਂ ਲਗਾਤਾਰ ਵਿੱਢੀਆਂ ਗਈਆਂ ਨੇ, ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਦੇ ਵੱਲੋਂ ਇੱਕ ਪੱਤਰ ਹੈ ਜਿਹੜਾ ਉਹ ਕੇਂਦਰੀ ਰੇਲ ਮੰਤਰੀ ਨੂੰ ਲਿਖਿਆ ਗਿਆ ਤੇ ਅਪੀਲ ਕੀਤੀ ਗਈ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਵਿਸ਼ੇਸ਼ ਗੱਡੀਆਂ ਨੇ ਜਿਹੜੀਆਂ ਉਹ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਲਾਈਆਂ ਜਾਣ। ਕਿਵੇਂ ਦੇਖਦੇ ਹੋ, ਕਿਉਂਕਿ ਅੱਗੇ ਰਵਨੀਤ ਬਿੱਟੂ ਬੈਠੇ ਨੇ, ਉਹ ਵੀ ਪੰਜਾਬ ਦੇ ਨਾਲ ਸੰਬੰਧਿਤ ਨੇ, ਲੱਗਦਾ ਕਿ ਇਹ ਚਿੱਠੀ ਕੰਮ ਆ ਜਾਏਗੀ?
ਬਿਲਕੁਲ ਵਾਜਿਬ ਗੱਲ ਕੀਤੀ ਹੈ ਪੰਜਾਬ ਦੇ ਕੈਬਨਿਟ ਮੰਤਰੀ ਨੇ। ਦੇਖੋ, ਜਦੋਂ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਚਾਹੇ ਦੇਸ਼ ਦੇ ਕਿਸੇ ਹਿੱਸੇ 'ਚੋਂ ਆਉਣੇ ਆ, ਮਹਾਰਾਸ਼ਟਰ ਤੋਂ ਆਉਣੇ ਆ, ਦਿੱਲੀ ਤੋਂ ਆਉਣੇ ਆ, ਬਿਹਾਰ ਤੋਂ ਆਉਣੇ ਆ, ਪਟਨਾ ਸਾਹਿਬ ਤੋਂ ਆਉਣੇ ਆ, ਇੰਨੀ ਵੱਡੀ ਗਿਣਤੀ ਜਿਹੜੀਆਂ ਸੰਗਤਾਂ ਆਉਣੀਆਂ ਉਹਨਾਂ ਦੇ ਆਉਣ ਜਾਣ ਦਾ ਬੰਦੋਬਸਤ। ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਕੇਂਦਰ ਇਸ ਸ਼ਤਾਬਦੀ ਦੇ ਵਿੱਚ ਆਪਣਾ ਹਿੱਸਾ ਪਾਉਣ ਦੀ ਗੱਲ ਕਰ ਰਹੇ ਹੈ, ਉਹ ਕਹਿ ਰਿਹਾ ਕਿ ਅਸੀਂ ਵੱਡੀ ਪੱਧਰ ਤੇ ਅਸੀਂ ਵੀ ਮਨਾਵਾਂਗੇ, ਗੁਰੂ ਤੇਗ ਬਹਾਦਰ ਪ੍ਰਤੀ ਸ਼ਰਧਾਂਜਲੀ ਜਿਹੜੇ ਦਾ ਸ਼ਹਾਦਤ ਉਹਨੂੰ ਨਮਨ ਹੁੰਦੇ ਆ, ਤੇ ਉਹਦੇ ਚੱਲਦਿਆਂ ਤਾਂ ਇਹ ਪ੍ਰਬੰਧ ਤਾਂ ਪਹਿਲਾਂ ਆਪਣੇ ਤੌਰ ਤੇ ਹੋ ਜਾਣੇ ਚਾਹੀਦੇ ਸੀ ਹੁਣ ਤੱਕ।
ਕਿਉਂਕਿ ਕੋਈ ਛੋਟੀ ਗੱਲ ਤਾਂ ਹੈ ਨਹੀਂ ਜਿੱਥੇ ਲੱਖਾਂ ਲੋਕਾਂ ਦਾ ਇਕੱਠ ਹੋਣਾ, ਸੰਗਤਾਂ ਨੇ ਆਉਣਾ। ਇਹਦਾ ਮਹੀਨਾ ਦੋ ਮਹੀਨੇ ਪਹਿਲਾਂ ਹੀ ਇੰਤਜ਼ਾਮ ਹੋਣੇ ਚਾਹੀਦੇ ਸੀ ਔਰ ਕੇਂਦਰ ਵੱਲੋਂ ਆਪਣੇ ਤੌਰ ਤੇ ਪਹਿਲ ਕਦਮੀ ਕੀਤੇ ਜਾਣ ਦੀ ਲੋੜ ਸੀ, ਕਿਉਂਕਿ ਦੁਨੀਆ ਭਰ 'ਚ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਇਹ ਤੋਂ ਵੱਡੀ ਗੱਲ ਹੋਰ ਕੀ, ਮਾਨਵਤਾ ਦਾ ਇਸ ਤੋਂ ਵੱਡਾ ਸੁਨੇਹਾ ਕੀ ਹੋ ਸਕਦਾ ਹੈ ਕਿ ਮਾਨਵਤਾ ਦੇ ਅਧਿਕਾਰਾਂ ਦੀ ਖਾਤਰ ਗੁਰੂ ਤੇਗ ਬਹਾਦਰ ਨੇ ਸ਼ਹਾਦਤ ਦਿੱਤੀ ਔਰ ਤਿੰਨ ਸੌ ਪੰਜਾਹ ਸਾਲਾ ਜਿਹੜਾ ਦਿਹਾੜਾ ਹੈਗਾ ਉਹ ਮਨਾਇਆ ਜਾ ਰਿਹਾ। ਉਸ ਮੌਕੇ ਦੇ ਉੱਤੇ ਪ੍ਰਬੰਧਾਂ ਨੂੰ ਲੈ ਕੇ, ਇਹ ਪ੍ਰਬੰਧ ਸਰਕਾਰਾਂ ਨੇ ਕਰਨੇ ਨੇ, ਇਹਦੇ ਤੇ ਤਾਂ ਕੋਈ ਕਿੰਤੂ ਪਰੰਤੂ ਜੇ ਹੁਣ ਇਹ ਗੱਡੀਆਂ ਦੇ ਪ੍ਰਬੰਧ, ਟ੍ਰੇਨ ਦੇ ਪ੍ਰਬੰਧ ਜਾਂ ਦੂਜੇ ਹੋਰ ਪ੍ਰਬੰਧ ਜਿਹੜੇ ਹੈਗੇ, ਆਵਾਜਾਈ ਦਾ ਸਿਸਟਮ ਬਹੁਤ ਕੁਝ ਕਰਨ ਦੀ ਲੋੜ ਹੈ, ਉਹਦੇ ਲਈ ਕੋਈ ਮਨਾ ਨਹੀਂ ਕਰੇਗਾ। ਹੁਣ ਕੈਬਨਿਟ ਮੰਤਰੀ ਵੱਲੋਂ ਪੱਤਰ ਲਿਖਿਆ ਗਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਮੇਰਾ ਖਿਆਲ ਉਮੀਦ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਜਾਂ ਰੇਲਵੇ ਮੰਤਰੀ ਹੈ ਰਵਨੀਤ ਬਿੱਟੂ ਜੀ ਦਾ ਤੁਸੀਂ ਜ਼ਿਕਰ ਕਰ ਰਹੇ ਜਾਂ ਦੂਜੇ ਕੈਬਨਿਟ ਮੰਤਰੀ ਹੈ, ਉਹ ਲਾਜ਼ਮੀ ਤੌਰ ਤੇ ਇਸ ਮਾਮਲੇ 'ਚ ਫੈਸਲਾ ਲੈਣਗੇ, ਕਿਉਂਕਿ ਸਾਰੀਆਂ ਨਜ਼ਰਾਂ, ਸਾਰਾ ਪ੍ਰਬੰਧ ਜਿਹੜਾ ਇਸ ਵੇਲੇ ਅਨੰਦਪੁਰ ਸਾਹਿਬ ਨੂੰ ਸਿੱਧਤ ਕਰਕੇ ਕੀਤਾ ਜਾ ਰਿਹਾ।
ਜੀ
ਹੁਣ ਇੱਕ ਦਿਨ ਬਾਅਦ ਜਿੱਦਾਂ ਪੰਜਾਬ ਦੀ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਟੇ ਹਾਂ ਕਿ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਉਸ ਕੈਬਨਿਟ ਦੀ ਮੀਟਿੰਗ 'ਚ ਵੀ ਇੱਕੋ ਏਜੰਡਾ ਹੈ ਮੁੱਖ ਤੌਰ ਤੇ ਕਿ ਅਨੰਦਪੁਰ ਸਾਹਿਬ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਉਹਦੇ ਪ੍ਰਬੰਧਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਆ, ਕਿੱਥੇ ਕਿੱਥੇ ਜ਼ਰੂਰਤ ਹੈ ਹੋਰ ਸਟੈਪਸ ਲੈਣ ਦੀ ਅਨੰਦਪੁਰ ਦੇ ਅੰਦਰ ਤੇ ਅਨੰਦਪੁਰ ਸਾਹਿਬ ਦੇ ਬਾਹਰ। ਇਸੇ ਤਰੀਕੇ ਨਾਲ ਇਹ ਤਾਂ ਸਾਰੀਆਂ ਧਿਰਾਂ ਨੂੰ ਐਡਾ ਵੱਡਾ, ਇਹ ਸਾਡੀ ਖੁਸ਼ਕਿਸਮਤੀ ਹੋਏਗੀ, ਚੰਗੀ ਕਿਸਮਤ ਹੋਏਗੀ ਕਿ ਜਿਨ੍ਹਾਂ ਦੇ ਜੀਵਨ 'ਚ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਹਾੜਾ ਆ ਰਿਹਾ, ਉਹਨਾਂ ਨੂੰ ਨਮਨ ਹੋਣ ਦਾ ਮੌਕਾ ਮਿਲ ਰਿਹਾ।
ਜੀ
ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, akalidal ਹੋਵੇ, ਸਾਰੀਆਂ ਧਿਰਾਂ ਨੂੰ ਕਿਸੇ ਤਰ੍ਹਾਂ ਦੇ ਵਿਖਰੇਵੇਂ ਇਸ ਤਾਂ ਹੋਣੇ ਨਹੀਂ ਚਾਹੀਦੇ, ਛੱਡ ਕੇ ਸਾਂਝੇ ਤੌਰ ਤੇ ਇਸ ਦਿਨ ਲਈ ਜਿਹੜਾ ਹੈਗਾ ਉਪਰਾਲੇ ਕਰਨੇ ਚਾਹੀਦੇ ਆ।
ਹੂੰ ਜੀ ਜੀ
ਗੱਡੀਆਂ ਦੇ ਪ੍ਰਬੰਧ ਤਾਂ ਹੋਣਾ ਹੀ ਚਾਹੀਦਾ ਔਰ ਹੋਏਗਾ ਵੀ, ਬਾਕੀ ਪ੍ਰਬੰਧਾਂ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ। ਹੁਣ ਐਸ ਜੀ ਪੀ ਸੀ ਵੱਲੋਂ ਸੜਕਾਂ ਦੀ ਗੱਲ ਕੀਤੀ ਗਈ ਹੈ ਕਿ ਉਸ ਇਲਾਕੇ ਦੀਆਂ ਸੜਕਾਂ ਜਿਹੜੀਆਂ ਉਹ ਬਹੁਤ ਟੁੱਟੀਆਂ ਵੀਆਂ, ਉਹਨਾਂ ਦੀ ਮੁਰੰਮਤ ਦੀ ਲੋੜ ਹੈ, ਉਹਨਾਂ ਦੇ ਨਵੀਨੀਕਰਨ ਦੀ ਲੋੜ ਹੈ, ਉਹ ਵੱਡੀ ਪੱਧਰ ਤੇ ਕੀਤੇ ਜਾਣੇ ਚਾਹੀਦੇ ਹੈ। ਜੇ ਕੇਂਦਰ ਵੀ ਇਸ ਕੰਮ 'ਚ ਮਦਦ ਦੇ ਸਕਦਾ ਹੈ, ਜਿੱਦਾਂ ਪਿਛਲੇ ਦਿਨਾਂ 'ਚ ਉਹਨਾਂ ਨੇ ਕੇਂਦਰ ਨੇ ਕਿਹਾ ਕਿ ਪੰਜਾਬ ਨੂੰ ਹੜ੍ਹਾਂ ਦੇ ਨਾਂ ਦੇ ਉੱਤੇ ਜਿਹੜੀਆਂ ਵੱਡੀਆਂ ਸੜਕਾਂ ਹੈਗੀਆਂ ਉਹਨਾਂ ਲਈ ਪੈਸਾ ਭੇਜਿਆ ਗਿਆ, ਕੀ ਉਹ ਪੈਸਾ ਅਨੰਦਪੁਰ ਸਾਹਿਬ ਦੀਆਂ ਸੜਕਾਂ ਲਈ ਵੀ ਇਸਤੇਮਾਲ ਹੋ ਸਕਦਾ ਹੈ? ਸੋ ਬਹੁਤ ਸਾਰੇ ਇੰਤਜ਼ਾਮ ਹੈ ਜਿਹੜੇ ਸ਼ਹਾਦਤ ਦਿਹਾੜੇ ਨੂੰ ਸੰਬੰਧ ਰੱਖ ਕੇ ਸਿੱਧਤ ਹੋ ਰਹੇ ਆ, ਤੇ ਉਹਦੇ ਲਈ ਕੇਂਦਰ ਦੀ ਭੂਮਿਕਾ ਲਾਜ਼ਮੀ ਤੌਰ ਤੇ ਹੈ ਕਿ ਗੱਡੀਆਂ ਦਾ ਪ੍ਰਬੰਧ ਤਾਂ ਹੋਏਗਾ ਹੀ ਹੋਏਗਾ, ਬਾਕੀ ਪ੍ਰਬੰਧਾਂ ਦੇ ਵਿੱਚ ਵੀ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਕੇਂਦਰ ਅਹਿਮ ਭੂਮਿਕਾ ਨਿਭਾ ਸਕਦਾ ਇਸ ਕਰਕੇ, ਕਿਉਂਕਿ ਬਹੁਤ ਸਾਰੇ ਹਜ਼ਾਰਾਂ ਹੀ ਜਿਹੜੇ ਪ੍ਰਵਾਸੀ ਪੰਜਾਬੀ ਹੈ ਜਿਨ੍ਹਾਂ ਨੇ ਵਿਦੇਸ਼ਾਂ ਤੋਂ ਆਉਣਾ ਹੈ, ਉਹਨਾਂ ਨੇ ਹਵਾਈ ਜਹਾਜ਼ ਰਾਹੀਂ ਸਫ਼ਰ ਕਰਨਾ ਹੈ, ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਕਿਵੇਂ ਪ੍ਰਬੰਧ ਹੋਣੇ ਚਾਹੀਦੇ ਹੈ, ਥਾਂ ਥਾਂ ਕੋਈ ਰਸਤੇ 'ਚ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ ਜੀ ਹੂੰ ਜੀ ਜੀ ਜੀ
ਆਪਾਂ ਜਾਣਦੇ ਹਾਂ ਨੈਸ਼ਨਲ ਹਾਈਵੇ ਤੋਂ ਦਿੱਲੀ ਤੋਂ ਚੰਡੀਗੜ੍ਹ ਤੱਕ ਆਉਂਦਾ ਤਾਂ ਕਿੰਨੇ ਵਾਰੀ ਰਸਤੇ 'ਚ ਰੁਕਾਵਟਾਂ ਹੁੰਦੀਆਂ, ਬੰਦਸ਼ਾਂ ਲੱਗੀਆਂ ਹੁੰਦੀਆਂ, ਕੋਈ ਪ੍ਰੋਬਲਮ ਹੁੰਦੀਆਂ। ਆਵਾਜਾਈ ਦੇ ਲਿਹਾਜ਼ ਨਾਲ ਬਹੁਤ ਸਾਰੇ ਮਾਮਲੇ ਆ ਇਹ ਦੇਖਿਆ ਜਾਏਗਾ ਕਿ ਜਿਹੜੀਆਂ ਸੰਗਤਾਂ ਆ ਰਹੀਆਂ ਕਿ ਕਿਸ ਤਰ੍ਹਾਂ ਸਾਡੇ ਆਉਣ ਦੇ ਲਈ ਪ੍ਰਬੰਧ ਕੀਤੇ ਗਏ ਆ। ਇਹਦੇ ਲਈ ਸਾਰੀਆਂ ਤਰ੍ਹਾਂ ਜ਼ਿੰਮੇਵਾਰ ਹੈ, ਚਾਹੇ ਕੇਂਦਰ ਹੈ, ਚਾਹੇ ਪੰਜਾਬ ਹੈ ਤੇ ਚਾਹੇ ਐਸਜੀਪੀਸੀ ਹੈ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਜੋ ਨੁਕਸਾਨ ਹੋਇਆ ਉਸ ਦਾ ਨਵੇਂ ਸਿਰੇ ਤੋਂ ਜਿਹੜਾ ਲੇਖਾ ਜੋਖਾ ਪੰਜਾਬ ਸਰਕਾਰ ਲਾਉਣਾ ਚਾਹੁੰਦੀ ਸੀ ਉਹ ਲਾ ਲਿਆ ਗਿਆ ਹੈ। ਮੈਮੋਰੈਂਡਮ ਹੈ ਜਿਹੜਾ ਉਹ ਕੇਂਦਰ ਸਰਕਾਰ ਨੂੰ ਭੇਜ ਦਿੱਤਾ ਗਿਆ ਹੈ। ਉਧਰ ਦੂਜੇ ਪਾਸੇ ਡੱਲੇਵਾਲ ਸਾਹਿਬ ਨੇ, ਜਿਹੜੇ kissanleader ਨੇ ਵੱਡੇ, ਉਹ ਵੀ ਮੰਗ ਕਰ ਰਹੇ ਨੇ ਕਿ ਸਾਨੂੰ ਮੁਆਵਜ਼ਾ ਜਿਹੜਾ ਉਹ ਵਧਾ ਕੇ ਦਿੱਤਾ ਜਾਵੇ ਪ੍ਰਤੀ ਏਕੜ ਦੇ ਹਿਸਾਬ ਨਾਲ। ਸੋ ਪੰਜਾਬ ਸਰਕਾਰ ਨੂੰ ਹਾਲੇ ਤੱਕ ਕੋਈ ਸਹੀ ਤਰੀਕੇ ਨਾਲ ਵਿੱਤੀ ਮਦਦ ਹੈ ਜਿਹੜੀ ਉਹ ਕੇਂਦਰ ਤੋਂ ਨਹੀਂ ਮਿਲ ਸਕੀ। ਕਿਵੇਂ ਦੇਖਦੇ ਹੋ, ਇਸ ਮੈਮੋਰੈਂਡਮ ਨੂੰ ਭੇਜਣ ਤੋਂ ਬਾਅਦ ਹਾਲਾਤ ਬਦਲ ਸਕਦੇ ਨੇ ਕੁਝ?
ਜੀ ਦੇਖੋ, ਦੋ ਪਹਿਲੂ ਹੈ, ਇੱਕ ਤਾਂ ਕਿਸਾਨੀ ਐਂਗਲ ਹੈ, ਇੱਕ ਹੈਗਾ ਕੇਂਦਰ ਤੇ ਪੰਜਾਬ ਦੇ ਸੰਬੰਧਾਂ ਨੂੰ ਲੈ ਕੇ। ਪੰਜਾਬ ਲਗਾਤਾਰ ਕਹਿ ਰਿਹਾ, ਪ੍ਰਧਾਨ ਮੰਤਰੀ ਦੌਰੇ ਤੇ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ ਕਿ ਉਹ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰਕੇ ਗਏ।
ਜੀ।
ਹੁਣ ਮੁੱਖ ਮੰਤਰੀ ਹੋਰ ਕੋਈ ਕਵੇ ਤਾਂ ਵੱਖਰੀ ਗੱਲ ਹੈ, ਮੁੱਖ ਮੰਤਰੀ bhagwantmann ਜਦੋਂ ਇਹ ਗੱਲ ਕਹਿੰਦੇ ਆ ਕਿ ਸੋਲਾਂ ਸੌ ਕਰੋੜ ਰੁਪਏ ਚੋਂ ਕਾਫੀ ਪੈਸਾ ਕੇਂਦਰ ਨੇ ਜਿਹੜਾ ਹੈਗਾ ਵੱਡੀਆਂ ਸੜਕਾਂ ਦੇ ਨਾਂ ਤੇ ਪੰਜਾਬ ਨੂੰ ਭੇਜਤਾ ਕਿ ਹੜ੍ਹਾਂ ਜਿਹੜੀਆਂ ਬਰਬਾਦ ਹੋਈਆਂ ਜਾਂ ਨੁਕਸਾਨ ਹੋਇਆ। ਉਹਨਾਂ ਨੇ ਹੁਣ ਕੀ ਕਿਹਾ? ਉਹ ਕਹਿੰਦੇ ਕੇਂਦਰ ਨੂੰ ਸੜਕਾਂ ਦਾ ਤਾਂ ਵਧੇਰੇ ਫਿਕਰ ਹੈ ਤੇ ਪੰਜਾਬ ਦੇ ਜਿਸ ਤਰ੍ਹਾਂ ਦੇ ਹਾਲਾਤ ਆ, ਜਿੱਦਾਂ ਪੰਜਾਬ ਸੰਕਟ ਤੋਂ ਲੰਘ ਰਿਹਾ, ਜੋ ਸਥਿਤੀ ਕਿਸਾਨਾਂ ਦੀ ਬਣੀ ਹੋਈ ਹੈ, ਪੇਂਡੂ ਖੇਤਰਾਂ ਦੀ ਬਣੀ ਹੋਈ ਹੈ, ਕਸਬਿਆਂ ਦੀ ਬਣੀ ਹੋਈ ਹੈ, ਉਹਦਾ ਫਿਕਰ ਨਹੀਂ ਹੈ। ਸੋ ਸੋਲਾਂ ਸੌ ਕਰੋੜ ਰੁਪਏ 'ਚ ਉਸ ਮੰਤਵ ਲਈ ਤਾਂ ਕੋਈ ਪੈਸਾ ਆਇਆ ਨਹੀਂ। ਹੁਣ ਪੰਜਾਬ ਨੇ ਸਾਰਾ ਜਿਹੜਾ ਮੁੱਢਲੇ ਤੌਰ ਤੇ ਸਾਰੀ ਇਨਕੁਆਇਰੀ ਕਰਕੇ, ਜਾਂਚ ਕਰਕੇ, ਗਿਰਦਾਵਰੀਆਂ ਕਰਕੇ ਇੱਕ ਪਹਿਲੇ ਪੜਾਅ ਜਿਹੜਾ ਮੋਟਾ ਜਿਹਾ ਅੰਦਾਜ਼ਾ ਲਾਇਆ, ਉਹਦੇ ਮੁਤਾਬਕ ਤੇਰਾਂ ਹਜ਼ਾਰ ਅੱਠ ਸੌ ਬੱਤੀ ਕਰੋੜ ਰੁਪਏ ਦਾ ਮੈਮੋਰੈਂਡਮ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਨੂੰ ਭੇਜਿਆ ਕਿ ਇੰਨਾ ਪੈਸਾ ਫੌਰੀ ਤੌਰ ਤੇ ਪੰਜਾਬ ਨੂੰ ਚਾਹੀਦਾ, ਮਦਦ ਲਈ ਭੇਜਿਆ ਜਾਵੇ। ਇਸ ਤੋਂ ਬਾਅਦ ਜਿਹੜਾ ਬਾਕੀ ਅਨੁਮਾਨ ਹੋਣਗੇ ਉਹਦੇ ਮੁਤਾਬਕ ਫੇਰ ਜਿਹੜਾ ਅੰਦਾਜ਼ਾ ਲਗਾਇਆ ਜਾ ਸਕਦਾ। ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਕੇਂਦਰ ਇਸ ਤੇ ਕਿੰਨੀ ਜਲਦੀ ਕਾਰਵਾਈ ਕਰਦਾ, ਕਿੰਨਾ ਸਮਾਂ ਨਿਕਲ ਗਿਆ, ਪਿੰਡਾਂ ਦੇ ਵਿੱਚ ਬੁਰਾ ਹਾਲ ਹੈ, ਸਾਰਾ ਸਿਸਟਮ ਤਬਾਹ ਹੋ ਗਿਆ, ਬਿਜਲੀ ਸਿਸਟਮ ਤਬਾਹ ਹੋ ਗਿਆ, ਸੜਕਾਂ ਦਾ ਸਿਸਟਮ ਤਬਾਹ ਹੋ ਗਿਆ, ਜਿੱਦਾਂ ਪੀਣ ਵਾਲੇ ਪਾਣੀ ਦਾ ਜਿਹੜਾ ਸਿਸਟਮ ਹੈ, ਬਹੁਤ ਸਾਰੀਆਂ ਥਾਵਾਂ ਤੇ ਉਹ ਸਿਸਟਮ ਵੀ ਤਹਿਸ ਨਹਿਸ ਹੋ ਗਿਆ। ਫਸਲਾਂ ਸਾਉਣੀ ਦੀ ਬਰਬਾਦ ਹੋਈ, ਹਾੜ੍ਹੀ ਦੀ ਫਸਲ ਬੀਜੀ ਜਾਏਗੀ ਕਿ ਨਹੀਂ ਬੀਜੀ ਜਾਏਗੀ, ਯਾਨੀ ਪੰਜ ਲੱਖ ਏਕੜ ਤਾਂ ਫਸਲ ਹੀ ਬਰਬਾਦ ਹੋ ਗਈ। ਇਸ ਤਰ੍ਹਾਂ ਜਿਹੜਾ ਹੈਗਾ ਹਜ਼ਾਰਾਂ ਪਿੰਡਾਂ ਦੀ ਬਰਬਾਦੀ ਹੋ ਗਈ, ਸੱਠ ਦੇ ਕਰੀਬ ਮੌਤਾਂ ਹੋ ਗਈਆਂ, ਬਹੁਤ ਭਾਰੀ ਨੁਕਸਾਨ, ਡੰਗਰਾਂ ਦਾ ਨੁਕਸਾਨ, ਬਿਮਾਰੀਆਂ ਫੈਲ ਰਹੀਆਂ।
ਜੀ ਹੂੰ
ਇਹ ਸਾਰੇ ਦੇ ਸੰਦਰਭ ਦੇ ਵਿੱਚ ਪੰਜਾਬ ਨੇ ਜਿਹੜਾ ਮੈਮੋਰੈਂਡਮ ਭੇਜਿਆ ਕੇਂਦਰ ਨੂੰ, ਤਾਂ ਉਹਦੀ ਮੰਗ ਕੀਤੀ ਹੈ ਕਿ ਫੌਰੀ ਤੌਰ ਤੇ ਸਾਨੂੰ ਇਸ ਦੀ ਰਾਹਤ ਦੀ ਲੋੜ ਹੈ ਤਾਂ ਕਿ ਪੰਜਾਬ ਨੂੰ ਸੰਕਟ ਚੋਂ ਕੱਢਿਆ ਜਾ ਸਕੇ। ਹੁਣ ਅਕਸਰ ਇਹ ਹੁੰਦਾ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਕੇਂਦਰ ਦੇ ਬਹੁਤ ਸਾਰੇ ਮੰਤਰੀ ਹਰ ਦੂਜੇ ਚੌਥੇ ਦੌਰੇ ਤੇ ਆਉਂਦੇ ਆ, ਜਾਇਜ਼ਾ ਲੈ ਕੇ ਆਉਂਦੇ, ਕਹਿੰਦੇ ਵੀ ਹੈ ਕਿ ਪੰਜਾਬ ਦੇ ਨਾਲ ਖੜਾਂਗੇ। ਪਹਿਲਾਂ ਤਾਂ ਇਹ ਸੀਗਾ ਕਿ ਕੇਂਦਰ ਨੂੰ ਕਿ ਪੰਜਾਬ ਨੇ ਰਿਪੋਰਟ ਨਹੀਂ ਭੇਜੀ, ਮੁੱਖ ਮੰਤਰੀ ਆਪ ਅਮਿਤ ਸ਼ਾਹ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਹੈ, ਸ਼ਕਤੀਸ਼ਾਲੀ ਕੈਬਨਿਟ ਮੰਤਰੀ ਹੈ ਕੇਂਦਰ ਦੇ, ਉਹਨਾਂ ਨੂੰ ਮਿਲ ਕੇ ਆਏ ਆ।
ਜੀ ਜੀ
ਉਸ ਤੋਂ ਬਾਅਦ ਜਿਹੜਾ ਮੈਮੋਰੰਡਮ ਭੇਜਿਆ ਗਿਆ, ਹੁਣ ਉਮੀਦ ਕੀਤੀ ਜਾਂਦੀ ਹੈ ਕਿ ਫੌਰੀ ਤੌਰ ਤੇ ਕੇਂਦਰ ਨੂੰ ਚਾਹੀਦਾ ਕਿ ਪੰਜਾਬ ਦੀ ਮਦਦ ਕਰੀ ਜਾਏ। ਹੁਣ ਸਾਰਿਆਂ ਦੀਆਂ ਨਜ਼ਰਾਂ ਕੇਂਦਰ ਦੇ ਉੱਤੇ ਟਿਕੀਆਂ, ਜਿਹੜੀ ਗੱਲ ਦਾ ਐਲਾਨ ਪ੍ਰਧਾਨ ਮੰਤਰੀ ਕਰਕੇ ਗਏ, ਜਿਹੜੀ ਗੱਲ ਦਾ ਐਲਾਨ ਆਏ ਦਿਨ ਕੈਬਨਿਟ ਮੰਤਰੀ ਕਰਕੇ ਜਾਂਦੇ ਆ, ਰਵਨੀਤ ਬਿੱਟੂ ਕਰਕੇ ਜਾਂਦੇ ਆ, ਕੀ ਹੁਣ ਉਹ ਮਿਹਣੋ ਮਿਹਣੀ ਹੋਣ ਤੱਕ ਹੀ ਗੱਲ ਸੀਮਿਤ ਰਹੇਗੀ ਜਾਂ ਵਾਸਤਵਿਕ ਤੌਰ ਤੇ ਪੰਜਾਬੀਆਂ ਦੀ ਕੋਈ ਮਦਦ ਹੋਵੇਗੀ?
ਜੀ ਹੂੰ
ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕੇਂਦਰ ਦਾ ਵਤੀਰਾ ਕਿਹੋ ਜਿਹਾ ਹੋਏਗਾ।
ਜੀ ਬਿਲਕੁਲ।
ਜੀ
ਸਿੱਧੂ ਸਾਹਿਬ, ਗੱਲ ਹੈ ਜਿਹੜੀ ਉਹ ਤਰਨਤਾਰਨ ਉਪ ਚੋਣ ਦੀ ਕਰ ਲੈਂਦੇ ਆ। ਇਸ ਜ਼ਿਮਨੀ ਚੋਣ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਕੁਝ ਵੱਖਰੀ ਜਿਹੀ ਹੈ। ਵੱਖਰੀ ਇਸ ਕਰਕੇ ਹੈ, ਅਕਾਲੀਆਂ ਦਾ ਗੜ੍ਹ ਰਹਿ ਚੁੱਕਿਆ ਉਹ ਇਲਾਕਾ, ਇਸ ਲਈ aamadmiparty ਦੇ ਲਈ ਵੀ ਚੁਣੌਤੀ ਹੈ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਪੰਥਕ ਧਿਰਾਂ ਨੇ ਉਹ ਇਕੱਠੀਆਂ ਹੋਈਆਂ ਨੇ ਤਾਂ ਉਹਨਾਂ ਨੇ ਆਪਦਾ ਉਮੀਦਵਾਰ ਐਲਾਨਿਆ, ਤਾਂ ਉਹ akalidal ਦੇ ਲਈ ਵੀ ਚੁਣੌਤੀ ਬਣੀ ਹੋਈ ਹੈ ਉਹ ਚੀਜ਼। ਦੂਜੇ ਪਾਸੇ aamadmiparty ਤੋਂ ਜਿੰਨੇ ਵੀ ਬਾਗੀ ਲੋਕ ਹੋ ਰਹੇ ਨੇ ਉਹ ਇਕੱਠੇ ਹੋ ਕੇ ਉਹਨਾਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੰਗਰੂਰ, ਬਰਨਾਲਾ ਇਹਨਾਂ ਏਰੀਆ ਦੇ ਵਿੱਚ ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬੜੇ ਲੋਕ ਨੇ ਜਿਹੜੇ aamadmiparty ਤੋਂ ਨਿਖੜ ਗਏ ਨੇ। ਅਜਿਹੇ ਸਮੇਂ ਦੇ ਵਿੱਚ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ ਤਰਨਤਾਰਨ ਦੀ ਨੂੰ?
ਦੇਖੋ, ਪੰਜਾਬੀਆਂ ਦੀ ਜਿਹੜੀ ਨਬਜ਼ ਆ ਨਾ, ਉਹਨਾਂ ਦਾ ਇੰਨਾ ਪਹਿਲੇ ਇੰਨਾ ਪਹਿਲੇ ਦਿਨਾਂ ਤੋਂ ਕੋਈ ਅੰਦਾਜ਼ਾ ਲਗਾਉਣਾ ਕੋਈ ਸੌਖਾ ਨਹੀਂ, ਪਰ ਪੰਜਾਬੀਆਂ ਦੇ ਸੁਭਾਅ ਬਾਰੇ ਆਪਾਂ ਸਾਰੇ ਜਾਣਦੇ ਹਾਂ।
ਹੂੰ
ਪੰਜਾਬੀ ਬੜੇ ਭਾਵੁਕ ਲੋਕ ਹੈ, ਜੋ ਤੁਰਦੇ ਆ ਫੈਸਲਾ ਕਰਕੇ ਇੱਕ ਪਾਸੇ ਨੂੰ ਤੁਰ ਪੈਂਦੇ, ਉਹ ਨਹੀਂ ਦੇਖਦੇ ਚੰਗਾ ਕੀ ਆ ਮਾੜਾ ਕੀ ਹੈ।
ਜੀ
ਜੋ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਅੱਜ ਦੀ ਘੜੀ ਪੰਜਾਬ ਦੇ ਹਿੱਤ ਵਿੱਚ ਹੈ, ਕਿਸ ਨੂੰ ਸਜ਼ਾ ਦੇਣੀ ਹੈ ਤੇ ਕਿਸ ਦੇ ਗਲ 'ਚ ਹਾਰ ਪਾਉਣਾ, ਪੰਜਾਬੀ ਬਹੁਤ ਚੰਗੀ ਤਰ੍ਹਾਂ ਜਾਣਦੇ ਆ।
ਹੂੰ
ਪਿਛਲੀਆਂ ਆਪਾਂ ਐਗਜ਼ਾਮਪਲਾਂ ਦੇਣ ਲੱਗੇ ਤਾਂ ਬਹੁਤ ਸਮਾਂ ਲੱਗੇਗਾ ਕਿ ਕਿਸ ਤਰ੍ਹਾਂ ਇਹਨਾਂ ਨੇ ਕੇਂਦਰ ਤੋਂ ਜਿਹੜੇ ਵਿੱਤ ਮੰਤਰੀ ਬਣਨੇ ਸੀ, ਕੇਂਦਰ 'ਚ ਕੈਬਨਿਟ ਮੰਤਰੀ ਬਣਨੇ ਸੀ, ਉਹਨਾਂ ਨੂੰ ਹਰਾਤਾ ਤੇ ਉਸ ਨੇਤਾ ਨੂੰ ਜਿਤਾਤਾ ਜਿਹਨੇ ਕੇਂਦਰ 'ਚ ਜਾਣਾ ਹੀ ਨਹੀਂ ਸੀ। ਸੋ ਇਹੋ ਜਿਹੀਆਂ ਪ੍ਰਸਥਿਤੀਆਂ ਪਹਿਲਾਂ ਵੀ ਰਹੀਆਂ ਤੇ ਹੁਣ ਤਰਨਤਾਰਨ ਦੀ ਇਲੈਕਸ਼ਨ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਬਹੁਤ ਹੀ ਦਿਲਚਸਪ ਸਥਿਤੀ ਬਣੀ ਹੋਈ ਹੈ। ਤਰਨਤਾਰਨ ਇੱਕ ਤਾਂ ਇਹ ਹੈ ਕਿ ਖਡੂਰ ਸਾਹਿਬ ਅੰਮ੍ਰਿਤਪਾਲ ਜਿਹੜੇ ਪਾਰਲੀਮੈਂਟ ਮੈਂਬਰ ਆ, ਹੁਣ ਵੱਖਰੀ ਗੱਲ ਹੈ ਕਿ ਜੇਲ੍ਹ 'ਚ ਬੈਠੇ ਆ, ਉਹਨਾਂ ਦਾ ਹਲਕਾ ਹੈ। ਉਹਨਾਂ ਦੀ ਪਾਰਟੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਉਮੀਦਵਾਰ ਜਿਹੜਾ ਹੈਗਾ ਐਲਾਨਿਆ। ਉਹ ਉਮੀਦਵਾਰ ਐਲਾਨਣ ਦੇ ਨਾਲ ਸਭ ਤੋਂ ਪਹਿਲਾਂ ਤਾਂ ਜਿਹੜਾ ਵੱਡਾ ਸੰਕਟ ਹੈ ਉਹ ਸ਼੍ਰੋਮਣੀ akalidal ਜਿਹਦੀ ਅਗਵਾਈ sukhbirbadal ਹੋਣੀ ਕਰ ਰਹੇ ਆ, ਉਹਨਾਂ ਲਈ ਸਥਿਤੀ ਬਣੀ ਵੀ ਹੈ, ਕਿਉਂਕਿ akalidal ਦੀ ਜਿਹੜੀ ਪੰਥਕ ਵੋਟ ਹੈ ਉਹੀ ਇਹਨੇ ਖੇਮਿਆਂ 'ਚ ਵੰਡੀ ਗਈ, ਉਹਦੇ 'ਚੋਂ ਫਿਰ ਕਿਸ ਦੇ ਪੱਲੇ ਕੀ ਪਏਗਾ ਦੇਖਣ ਵਾਲੀ ਗੱਲ ਹੈ। ਹਾਂ, ਜਿੱਦਾਂ ਮੈਂ ਕਿਹਾ, ਜੇ ਪੰਥਕ ਵੋਟ ਇੱਦਾਂ ਆਪਣੇ ਆਪ ਨੂੰ ਲੱਕ ਬੰਨ੍ਹ ਕੇ ਤੁਰ ਪਏ ਕਿ ਇਸ ਨੂੰ ਹਰਾਉਣਾ ਤੇ ਇਸ ਨੂੰ ਜਿਤਾਉਣਾ, ਫਿਰ ਕੋਈ ਮਾਈ ਦਾ ਲਾਲ ਇਹਨਾਂ ਨੂੰ ਰੋਕ ਨਹੀਂ ਸਕਦਾ। ਮੈਂ ਫਾਰ ਐਗਜ਼ਾਮਪਲ ਇੱਕ ਆਪਾਂ ਜਦੋਂ ਮੈਂ ਰਿਪੋਰਟਿੰਗ ਸੀ ਤੇ ਤਰਨਤਾਰਨ ਦਾ ਹੀ ਹਲਕਾ ਸੀਗਾ, ਇਤਫਾਕ ਦੀ ਗੱਲ ਹੈ, ਤਾਂ ਉੱਧਰੋਂ ਜਿਹੜਾ ਪਾਰਲੀਮੈਂਟ ਹਲਕੇ ਦੇ ਵਿੱਚ ਇਲੈਕਸ਼ਨ ਲੜ ਰਹੇ ਸੀਗੇ ਸਿਮਰਨਜੀਤ ਸਿੰਘ ਮਾਨ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਮੈਂ ਕਵਰ ਕਰਨ ਲਈ ਗਿਆ ਤਾਂ ਮੈਨੂੰ ਸਮਝ ਨਾ ਲੱਗੇ ਕਿ ਇੰਨੀ ਹਮਾਇਤ, ਇੰਨੀ ਹਮਾਇਤ। ਮੈਂ ਆ ਕੇ ਟ੍ਰਿਬਿਊਨ ਗਰੁੱਪ 'ਚ ਲਿਖਿਆ ਕਿ ਸਿਮਰਨਜੀਤ ਸਿੰਘ ਮਾਨ ਨਾਲ ਪੂਰਾ ਤਰਨਤਾਰਨ ਦੀਵਾਰ ਬਣ ਕੇ ਖੜ੍ਹਾ ਹੈ।
ਤਾਂ ਮੈਨੂੰ ਟ੍ਰਿਬਿਊਨ ਦੇ ਸਾਡੇ ਸੀਨੀਅਰ ਜਰਨਲਿਸਟ ਪੁੱਛਦੇ ਆ ਕਿ ਇੰਨੀ ਗੱਲ ਹੈਗੀ ਵੀ ਹੈ ਜਿੰਨੀ ਤੂੰ ਲਿਖ ਰਿਹਾ? ਮੈਂ ਕਿਹਾ ਗੱਲ ਤਾਂ ਇਸ ਤੋਂ ਵਧੇਰੇ ਹੈ, ਮੈਂ ਓਨੀ ਲਿਖ ਨਹੀਂ ਸਕਦਾ ਜਿੰਨੀ ਹੈਗੀ ਹੈ। ਸ਼ਾਇਦ ਕੌਮੀ ਪੱਧਰ ਤੋਂ ਸਭ ਤੋਂ ਵਧੇਰੇ ਵੋਟਾਂ ਨਾਲ ਜਿੱਤਿਆ ਸੀ ਸਿਮਰਨਜੀਤ ਮਾਨ। ਇਹ ਫੈਸਲਾ ਪੰਜਾਬੀਆਂ ਦੇ ਸੁਭਾਅ ਦੀ ਗੱਲ ਹੈ। ਇਹ ਵੱਖਰੀ ਗੱਲ ਹੈ ਕਿ ਸਿਮਰਨਜੀਤ ਮਾਨ ਅੱਜ ਕਿਸ ਕਦਰ ਹਾਸ਼ੀਏ ਤੇ ਪਹੁੰਚਿਆ, ਇੱਕ ਵੱਖਰਾ ਮਾਮਲਾ ਹੈ। ਇਹ ਮੈਂ ਗੱਲ ਇਸ ਕਰਕੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ ਕਿ ਤਰਨਤਾਰਨ ਦੇ ਵੋਟਰ ਕੀ ਫੈਸਲਾ ਕਰਦੇ ਆ, ਕਿਉਂਕਿ ਖਡੂਰ ਸਾਹਿਬ ਦੀ ਪਾਰਲੀਮੈਂਟ ਚੋਣ ਤੋਂ ਬਾਅਦ ਇਹ ਪਹਿਲਾ ਇਮਤਿਹਾਨ ਹੈ ਉਸ ਹਲਕੇ ਦੇ ਵਿੱਚ, ਕੀ ਉਸੇ ਮੂਡ ਨਾਲ ਵੋਟਾਂ ਪੈਣਗੀਆਂ ਜਾਂ ਕੋਈ ਬਦਲਾਅ ਹੋਏਗਾ। ਸੋ ਅਕਾਲੀ ਪੋਲੀਟਿਕਸ ਦਾ ਉੱਥੇ ਦੋ ਤਰ੍ਹਾਂ ਦੀ ਲੜਾਈ ਹੈ। ਇੱਕ ਤਾਂ ਲੜਾਈ ਉਹ ਹੈ ਕਿ ਜਿਹੜੀਆਂ ਕੌਮੀ ਪੱਧਰ ਦੀਆਂ ਪਾਰਟੀਆਂ, ਚਾਹੇ ਆਪਾਂ ਆਪ ਦੀ ਗੱਲ ਕਰ ਲਈਏ, congress ਦੀ ਗੱਲ ਕਰ ਲਈਏ, ਭਾਜਪਾ ਦੀ ਗੱਲ ਕਰ ਲਈਏ, ਉਹਨਾਂ ਚੋਂ ਕਿਸ ਨੂੰ ਹਮਾਇਤ ਮਿਲਦੀ ਹੈ। ਦੂਜਾ ਪੰਥਕ ਧਿਰਾਂ ਦੀ ਗੱਲ ਹੈ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨਵੇਂ akalidal ਦੀ ਅਗਵਾਈ ਕਰ ਰਹੇ ਆ, ਉਹਨਾਂ ਤਾਂ ਗੱਲ ਸਾਫ਼ ਹੀ ਕਰ ਦਿੱਤੀ ਕਿ ਭਾਈ ਅੰਮ੍ਰਿਤਪਾਲ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਉਹ ਹਮਾਇਤ ਕਰਨਗੇ। ਸੋ ਇੱਕ ਤਾਂ ਭਾਈ ਅੰਮ੍ਰਿਤਪਾਲ ਤੇ ਗਿਆਨੀ ਹਰਪ੍ਰੀਤ ਸਿੰਘ, ਦੋ akalidal ਜਿਹੜੇ ਗਰੁੱਪ ਹੈਗੇ ਉਹ ਤਾਂ ਇੱਕ ਥਾਂ ਤੇ ਆ ਹੀ ਗਏ। ਰਹੀ ਗੱਲ sukhbirbadal ਉਹਨਾਂ ਦੇ akalidal ਦੀ, ਉਹਨਾਂ ਲਈ ਵਾਕਈ ਇਮਤਿਹਾਨ ਹੈ। ਪਹਿਲਾਂ ਵੀ ਉਹ ਪਾਰਟੀ ਵੱਡੇ ਸੰਕਟ ਚੋਂ ਨਿਕਲ ਰਹੀ ਹੈ, ਆਪ ਵੀ ਦਫਾੜ ਤੇ ਖੜੀ ਹੈ, ਤੇ ਹੁਣ ਇਸ ਚੋਣ 'ਚ ਕੀ ਹੋਏਗਾ? ਜਿੱਥੇ ਤੱਕ ਸਵਾਲ ਆ ਆਪ ਦਾ, ਆਪ ਦੇਖੋ ਰੂਲਿੰਗ ਗਰੁੱਪ ਹੈ, ਪਹਿਲਾਂ ਵੀ ਉਹਨਾਂ ਦਾ ਹਲਕਾ ਰਿਹਾ ਤੇ ਹੁਣ ਵੀ ਉਹਨਾਂ ਨੇ ਸਟਰੋਂਗ ਕੈਂਡੀਡੇਟ ਪੁੱਟ ਕੀਤਾ। ਪਰ ਦੇਖਿਆ ਜਾਏਗਾ ਫੈਸਲਾ ਤਰਨਤਾਰਨ ਦੇ ਲੋਕਾਂ ਨੇ ਕਰਨਾ ਕਿ ਵੋਟ ਕਿਸ ਨੂੰ ਦੇਣੀ ਹੈ, ਕਿਸ ਨੂੰ ਨਹੀਂ ਦੇਣੀ। ਦਾਅਵੇਦਾਰੀਆਂ ਤਾਂ congress ਵੀ ਬਹੁਤ ਕਰ ਰਹੀ ਹੈ। congress ਕਹਿ ਰਹੀ ਹੈ ਕਿ ਸਤਾਈ ਦੀਆਂ ਚੋਣਾਂ 'ਚ ਅਸੀਂ ਆ ਰਹੇ ਹਾਂ। ਇੱਕ ਵੱਡਾ ਮਾਮਲਾ ਇਹ ਵੀ ਹੈ ਕਿ ਤਰਨਤਾਰਨ ਦੀ ਚੋਣ 'ਚੋਂ ਜਿੱਦਾਂ ਸ਼ੀਸ਼ਾ ਹੁੰਦਾ ਨਾ, ਸ਼ੀਸ਼ੇ 'ਚ ਸ਼ਕਲ ਨਜ਼ਰ ਆਉਂਦੀ ਹੈ, ਤਾਂ ਵਿਰੋਧੀ ਧਿਰਾਂ ਹੋਣ ਚਾਹੇ ਹਾਕਮ ਧਿਰਾਂ ਹੋਣ, ਉਹਨਾਂ ਨੂੰ ਤਰਨਤਾਰਨ ਦੀ ਜਿਹੜੀ ਇਲੈਕਸ਼ਨ ਹੈ ਉਹ ਸ਼ੀਸ਼ੇ 'ਚੋਂ ਸਤਾਈ ਦਾ ਚਿਹਰਾ ਨਜ਼ਰ ਆਉਂਦਾ ਹੈ। ਇਸ ਕਰਕੇ ਸਾਰੇ ਤਰਲੋ ਮੱਛੀ ਹੋ ਰਹੇ ਹੈ ਕਿ ਉੱਥੇ ਕਿਵੇਂ ਵੋਟਾਂ ਵੱਧ ਤੋਂ ਵੱਧ ਹਾਸਲ ਕੀਤੀਆਂ ਜਾ ਸਕਦੀਆਂ।
ਜੀ
ਬਹੁਤ ਹੀ ਦਿਲਚਸਪ ਸਥਿਤੀ ਹੋਏਗੀ ਔਰ ਜਿਵੇਂ ਜਿਵੇਂ ਦਿਨ ਨੇੜੇ ਆਉਣਗੇ ਤਾਂ ਸਥਿਤੀ ਸਪਸ਼ਟ ਹੋਏਗੀ। ਪਰ ਜਿਹੜੀਆਂ ਵੀ ਕਿਆਸ ਰਹੀਆਂ, ਜਿਹੜੇ ਵੀ ਰਾਜਸੀ ਪੰਡਤ ਆਪਣੇ ਵਰਗੇ ਰਾਜਸੀ ਵਿਦਵਾਨ ਜਿਹੜੇ ਜਰਨਲਿਸਟ ਲਾਉਣਗੇ, ਕੋਈ ਵੱਡੀ ਗੱਲ ਨਹੀਂ, ਉਹ ਸਾਰੇ ਅਨੁਮਾਨ ਧਰੇ ਧਰਾਏ ਵੀ ਰਹਿ ਸਕਦੇ ਹੈ।
ਜੀ ਹੂੰ
ਇਹਦਾ ਮੌਕੇ ਤੇ ਕੁਝ ਦਿਨ ਪਹਿਲਾਂ ਹੀ ਪਤਾ ਲੱਗੇਗਾ ਕਿ ਸਥਿਤੀ ਕਿਸ ਕਦਰ ਜਿਹੜਾ ਟਰਨ ਲਏਗੀ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਤੁਹਾਡਾ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਤਰਨਤਾਰਨ ਦੀ ਗੱਲ ਕਰੀਏ, ਸਥਿਤੀ ਸਪਸ਼ਟ ਤਾਂ ਤਰਨਤਾਰਨ ਵਾਸੀਆਂ ਨੇ ਕਰਨੀ ਹੈ, ਤਰਨਤਾਰਨ ਵੋਟਰਾਂ ਨੇ ਕਰਨੀ ਹੈ। ਅਖੀਰ ਦੇ ਵਿੱਚ ਇਹ ਬਾਜ਼ੀ ਕਿੱਧਰ ਜਾ ਕੇ ਪਲਟੇਗੀ, ਕਿਸ ਦੇ ਹੱਕ ਵਿੱਚ, ਇਹ ਸਮਾਂ ਦੱਸੇਗਾ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਕੱਲ ਫਿਰ ਹਾਜ਼ਰ ਹੋਵਾਂਗੇ। ਮੈਨੂੰ ਦਿਓ ਆਗਿਆ, ਨਮਸਕਾਰ।